ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਜਸਵੀਰ ਕੌਰ ਧਾਲੀਵਾਲ ਦੁਆਰਾ ਲਿਖੇ ਗਏ ਨਾਵਲ ਉਮਰਾਂ ਦੇ ਪੈਂਡੇ ਦਾ ਭਾਗ ਪੰਜਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਗੁਰਬਖਸ਼ ਨੂੰ ਜ਼ਖਮੀ ਦੇਖ ਕੇ ਗੱਡੀ ਰੁਕ ਗਈ। ਗੱਡੀ ਵਾਲੇ ਦੀ ਮਦਦ ਨਾਲ ਕੋਚ ਨੇ ਗੁਰਬਖਸ਼ ਨੂੰ ਗੱਡੀ ਵਿੱਚ ਪਾਇਆ ਤੇ ਲਿਜਾ ਕੇ ਹਸਪਤਾਲ ਵਿੱਚ ਦਾਖਲ ਕਰਵਾਇਆ। ਡਾਕਟਰਾਂ ਨੇ ਇਲਾਜ ਸ਼ੁਰੂ ਕਰ ਦਿੱਤਾ। ਗੁਰਬਖਸ਼ ਦੀ ਇੱਕ ਲੱਤ ਟੁੱਟ ਗਈ ਸੀ, ਸਿਰ ਤੇ ਵੀ ਸੱਟਾਂ ਵਾਹਵਾ ਲੱਗੀ ਸੀ, ਖੂਨ ਵੀ ਬਹੁਤ ਵਹਿ ਗਿਆ। ਬਾਹਰ ਆ ਕੇ ਡਾਕਟਰ ਨੇ ਕੋਚ ਨੂੰ ਗੁਰਬਖਸ਼ ਦੇ ਸਾਰੇ ਹਾਲਾਤ ਸਮਝਾ ਦਿੱਤੇ। ਰਾਤ ਗੁਰਬਖਸ਼ ਨੂੰ ਹੋਸ਼ ਨਹੀਂ ਆਇਆ। ਕੋਚ ਸਵੇਰ ਹੁੰਦੇ ਸਾਰ ਹੀ ਗੁਰਬਖਸ਼ ਨੂੰ ਦੇਖਣ ਗਿਆ। ਲੱਤ ਨੂੰ ਪਲਸਤਰ ਲੱਗਾ ਹੋਇਆ ਸੀ, ਸਿਰ ਤੇ ਵੀ ਸਾਰੇ ਪੱਟੀਆਂ ਕੀਤੀਆਂ ਹੋਈਆਂ ਸੀ। ਆਪਣੇ ਯਾਰ ਨੂੰ ਇਸ ਤਰ੍ਹਾਂ ਬੇਹੋਸ਼ੀ ਦੀ ਹਾਲਤ ਵਿੱਚ ਵੇਖ ਕੇ ਕੋਚ ਨੂੰ ਬਹੁਤ ਤਕਲੀਫ ਹੋਈ। ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਆਪਣੇ ਆਪ ਨੂੰ ਸੰਭਾਲਿਆ ਤੇ ਡਾਕਟਰ ਨੂੰ ਮਿਲਣ ਚਲਾ ਗਿਆ। ਡਾਕਟਰ ਦੇ ਦੱਸਣ ਮੁਤਾਬਿਕ ਹਲੇ ਗੁਰਬਖਸ਼ ਦੀ ਹਾਲਤ ਵਿੱਚ ਕੋਈ ਫਰਕ ਨਹੀਂ ਸੀ। ਕੋਚ ਬਾਅਦ ਵਿੱਚ ਯੂਨਿਟ ਚਲਾ ਗਿਆ। ਉਸਨੇ ਯੂਨਿਟ ਜਾ ਕੇ ਰਾਤ ਦੇ ਐਕਸੀਡੈਂਟ ਬਾਰੇ ਅਫਸਰਾਂ ਨੂੰ ਦੱਸਿਆ। ਗੁਰਬਖਸ਼ ਦੇ ਘਰ ਵੀ ਤਾਰ ਪਾ ਕੇ ਸੂਚਿਤ ਕਰ ਦਿੱਤਾ ਗਿਆ। ਅਫਸਰ ਤੇ ਕੋਚ ਹਸਪਤਾਲ ਆ ਗਏ। ਗੁਰਬਖਸ਼ ਨੂੰ ਹਾਲੇ ਤੱਕ ਹੋਸ਼ ਨਹੀਂ ਸੀ ਆਇਆ। ਡਾਕਟਰ ਨੇ 12 ਘੰਟੇ ਇੰਤਜ਼ਾਰ ਕਰਨ ਨੂੰ ਕਿਹਾ। ਕੋਚ ਹਸਪਤਾਲ ਵਿੱਚ ਹੀ ਰੁਕ ਗਿਆ। ਅਫਸਰ ਨੇ ਯੂਨਿਟ ਜਾ ਕੇ ਗੁਰਬਖਸ਼ ਦੇ ਦੋਸਤਾਂ ਨੂੰ ਇੱਕ ਇੱਕ ਕਰਕੇ ਗੁਰਬਖਸ਼ ਕੋਲ ਰੁਕਣ ਲਈ ਕਹਿ ਦਿੱਤਾ। 24 ਘੰਟੇ ਹੋ ਗਏ ਸੀ, ਪਰ ਹਾਲੇ ਤੱਕ ਗੁਰਬਖਸ਼ ਨੂੰ ਪੂਰੀ ਤਰ੍ਹਾਂ ਹੋਸ਼ ਨਹੀਂ ਸੀ ਆਇਆ। ਰਾਤ ਹੋ ਗਈ। ਕੋਚ ਨੂੰ ਯੂਨਿਟ ਭੇਜ ਕੇ ਉਸ ਦੀ ਜਗ੍ਹਾ ਮੁੰਡਾ ਆ ਗਿਆ। 30 ਘੰਟੇ ਤੋਂ ਉੱਤੇ ਹੋਇਆਂ ਤੋਂ ਕਿਤੇ ਜਾ ਕੇ ਗੁਰਬਖਸ਼ ਥੋੜ੍ਹਾ ਜਿਹਾ ਬੋਲਿਆ। ਉਸਨੇ ਆਪਣੇ ਕੋਚ ਬਾਰੇ ਪੁੱਛਿਆ ਤਾਂ ਐਮਰਜੈਂਸੀ ਵਾਰਡ ਦੇ ਬਾਹਰ ਬੈਠੇ ਮੁੰਡੇ ਨੂੰ ਨਰਸ ਨੇ ਅੰਦਰ ਸੱਦਿਆ। ਉਹ ਗੁਰਬਖਸ਼ ਨੂੰ ਹੋਸ਼ ਆਇਆ ਦੇਖ ਕੇ ਬਹੁਤ ਖੁਸ਼ ਹੋਇਆ। ਗੁਰਬਖਸ਼ ਬਹੁਤ ਤਕਲੀਫ ਵਿੱਚ ਸੀ। ਸਿਰ ਦੇ ਸੱਟ ਕਰਕੇ ਉਹ ਫਿਰ ਤੋਂ ਬੇਹੋਸ਼ ਹੋ ਗਿਆ। ਸਵੇਰੇ ਕੋਚ ਦੇ ਆਉਣ ਤੋਂ ਬਾਅਦ ਗੁਰਬਖਸ਼ ਨੂੰ ਫਿਰ ਹੋਸ਼ ਆ ਗਿਆ, ਪਰ ਟੀਕਿਆਂ ਤੇ ਦਵਾਈਆਂ ਕਰਕੇ ਫਿਰ ਨੀਂਦ ਆ ਗਈ। ਉਧਰ ਗੁਰਬਖਸ਼ ਦੇ ਘਰ ਤਾਰ ਪਹੁੰਚ ਗਈ। ਤਾਰ ਪੜ੍ਹ ਕੇ ਸਾਰੇ ਪਰਿਵਾਰ ਦਾ ਬੁਰਾ ਹਾਲ ਸੀ। ਹਰਨੇਕ ਉਸੇ ਵਕਤ ਉਦੈਪੁਰ ਜਾਣ ਦੀ ਤਿਆਰੀ ਕਰਨ ਲੱਗਾ। ਪ੍ਰੀਤਮ ਤੇ ਅਮਰੋ ਹਰਜੀਤ ਦੇ ਪੇਕੇ ਪਿੰਡ ਗੁਰਬਖਸ਼ ਬਾਰੇ ਦੱਸਣ ਚਲੇ ਗਏ। ਹਰਜੀਤ ਜੇਠ ਜਠਾਣੀ ਨੂੰ ਦੇਖ ਕੇ ਹੈਰਾਨ ਹੋ ਗਈ, ਕਿਉਂਕਿ ਥੋੜੇ ਦਿਨ ਪਹਿਲਾਂ ਤਾਂ ਸਾਰਾ ਪਰਿਵਾਰ ਪੰਜੀਰੀ ਦੇ ਕੇ ਗਿਆ ਸੀ। ਸਾਰਿਆਂ ਦੀ ਸੁੱਖ ਸਾਂਦ ਪੁੱਛਣ ਤੋਂ ਬਾਅਦ ਪ੍ਰੀਤਮ ਉਹਨਾਂ ਨੇ ਬਹੁਤ ਮੁਸ਼ਕਿਲ ਨਾਲ ਗੁਰਬਖਸ਼ ਦੇ ਐਕਸੀਡੈਂਟ ਦਾ ਦੱਸਿਆ। ਉਹਨਾਂ ਨੇ ਹਰਜੀਤ ਨੂੰ ਇਹ ਨਾ ਦੱਸਿਆ ਕਿ ਸੱਟ ਕਿੰਨੀ ਆ, ਪਰ ਪ੍ਰੀਤਮ ਨੇ ਹਰਜੀਤ ਦੇ ਭਰਾ ਕ੍ਰਿਸ਼ਨ ਨੂੰ ਹਰਨੇਕ ਦੇ ਨਾਲ ਜਾਣ ਨੂੰ ਕਿਹਾ। ਹਰਜੀਤ ਦਾ ਬੁਰਾ ਹਾਲ ਸੀ, ਉਹ ਵੀ ਕ੍ਰਿਸ਼ਨ ਦੇ ਨਾਲ ਉਦੈਪੁਰ ਜਾਣ ਨੂੰ ਕਹਿਣ ਲੱਗੀ। ਗੁਰਬਖਸ਼ ਦੇ ਐਕਸੀਡੈਂਟ ਦੀ ਖਬਰ ਸੁਣ ਕੇ ਹਰਜੀਤ ਦੇ ਮਾਪਿਆਂ ਦਾ ਬੁਰਾ ਹਾਲ ਸੀ। ਸਾਰਿਆਂ ਨੂੰ ਐਵੇਂ ਸੀ ਕਿ ਛੇਤੀ ਗੁਰਬਖਸ਼ ਕੋਲ ਚਲੀਏ।
ਪਰ ਇਸ ਤਰ੍ਹਾਂ ਹੋ ਨਹੀਂ ਸੀ ਸਕਦਾ। ਹਰਜੀਤ ਨੂੰ ਵੀ ਕਿਸੇ ਨੇ ਜਾਣ ਨਾ ਦਿੱਤਾ, ਕਿਉਂਕਿ ਉਸ ਦੀ ਧੀ ਮਨਦੀਪ ਹਾਲੇ 1 ਮਹੀਨੇ ਦੀ ਵੀ ਨਹੀਂ ਹੋਈ ਸੀ। ਪਰ ਹਰਜੀਤ ਦਾ ਧਿਆਨ ਗੁਰਬਖਸ਼ ਵਿੱਚ ਹੀ ਸੀ। ਉਹ ਹਰ ਵਕਤ ਗੁਰਬਖਸ਼ ਦੀ ਤੰਦਰੁਸਤੀ ਦੀ ਅਰਦਾਸ ਕਰਦੀ। ਜਦੋਂ ਤੱਕ ਹਰਨੇਕ ਹੁਣੀ ਪਹੁੰਚੇ ਤਾਂ ਗੁਰਬਖਸ਼ ਦੇ ਐਕਸੀਡੈਂਟ ਨੂੰ ਹਫ਼ਤਾ ਹੋ ਗਿਆ ਸੀ। ਗੁਰਬਖਸ਼ ਦੀ ਸਿਹਤ ਬਹੁਤ ਕਮਜ਼ੋਰ ਹੋ ਗਈ ਸੀ। ਹਰਨੇਕ ਤੋਂ ਆਪਣਾ ਵੀਰ ਦੇਖਿਆ ਨਾ ਗਿਆ। ਹਰਨੇਕ ਤੇ ਕ੍ਰਿਸ਼ਨ ਹਸਪਤਾਲ ਗੇਟ ਕੋਲ ਆ ਕੇ ਰੋਣ ਲੱਗ ਗਏ। ਕੋਚ ਬਾਹਰ ਆ ਕੇ ਉਹਨਾਂ ਨੂੰ ਸਮਝਾਉਣ ਲੱਗਾ, ਜੇ ਤੁਸੀਂ ਦੋਵੇਂ ਜਣੇ ਹਿੰਮਤ ਹਾਰ ਗਏ ਤਾਂ ਮੇਰੇ ਗੁਰਬਖਸ਼ ਦੀ ਹਿੰਮਤ ਕਿਵੇਂ ਬਣੂਗੀ? ਮੈਨੂੰ ਦੇਖੋ, ਭਰਾਵਾਂ ਨਾਲੋਂ ਵੱਧ ਕੇ ਆ ਮੇਰਾ ਯਾਰ ਮੈਨੂੰ। ਮੈਂ ਉਹਨੂੰ ਮਿਲਣ ਜਾਂਦਾ, ਕਦੇ ਢਹਿੰਦੀ ਕਲਾ ਵਿੱਚ ਨਹੀਂ ਦੇਖਣਾ ਤੁਸੀਂ, ਉਹਨੇ ਜਲਦੀ ਠੀਕ ਹੋ ਜਾਣਾ। ਗੁਰਬਖਸ਼ ਦਾ ਜਿਸ ਦਿਨ ਐਕਸੀਡੈਂਟ ਹੋਇਆ ਸੀ, ਉਸ ਦਿਨ ਤੋਂ ਹੀ ਜੋ ਵੀ ਹਸਪਤਾਲ ਵੱਲੋਂ ਖਾਣ ਨੂੰ ਦਿੱਤਾ ਜਾਂਦਾ, ਉਹਨੂੰ ਕੁਝ ਵੀ ਹਜਮ ਨਹੀਂ ਆਉਂਦਾ ਸੀ। ਇਸ ਲਈ ਬਹੁਤ ਕਮਜ਼ੋਰ ਹੋ ਗਿਆ। ਕੋਚ ਉਹਨਾਂ ਦੋਵਾਂ ਨੂੰ ਯੂਨਿਟ ਜਾ ਕੇ ਗੁਰਬਖਸ਼ ਦੇ ਕਮਰੇ ਵਿੱਚ ਛੱਡ ਆਇਆ ਤਾਂ ਕਿ ਉਹ ਦੋਵੇਂ ਆਰਾਮ ਕਰ ਸਕਣ। ਹਰਨੇਕ ਹੋਣਾਂ ਨੂੰ ਰਾਤ ਨੂੰ ਨੀਂਦ ਨਹੀਂ ਆਈ। ਉਹਨਾਂ ਦੋਵਾਂ ਨੂੰ ਗੁਰਬਖਸ਼ ਦੀ ਬਹੁਤ ਫਿਕਰ ਲੱਗੀ ਸੀ। ਉਹਨਾਂ ਨੂੰ ਇਹ ਵੀ ਫਿਕਰ ਸੀ, ਸਵੇਰੇ ਘਰ ਨੂੰ ਤਾਰ ਵੀ ਪਾਉਣੀ ਸੀ, ਕੀ ਦੱਸਾਂਗੇ? ਸਵੇਰੇ ਉਹ ਦੋਵੇਂ ਜਲਦੀ ਉੱਠ ਕੇ ਹਸਪਤਾਲ ਚਲੇ ਗਏ। ਗੁਰਬਖਸ਼ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੋਇਆ। ਹਰਨੇਕ ਤੇ ਕ੍ਰਿਸ਼ਨ ਗੁਰਬਖਸ਼ ਦਾ ਹਾਲ ਚਾਲ ਪੁੱਛਣ ਲੱਗੇ। ਗੁਰਬਖਸ਼ ਕਹਿੰਦਾ, ਮੈਂ ਠੀਕ ਹਾਂ, ਹੌਲੀ ਹੌਲੀ ਫਰਕ ਪੈਣ ਹੋਣਾ। ਤੇ ਕਾਹਲੀ ਨਾਲ ਕ੍ਰਿਸ਼ਨ ਤੋਂ ਹਰਜੀਤ ਤੇ ਆਪਣੀ ਧੀ ਦੀ ਸੁੱਖ ਸਾਂਦ ਬਾਰੇ ਪੁੱਛਣ ਲੱਗਾ। ਕ੍ਰਿਸ਼ਨ ਨੇ ਕਿਹਾ, ਉਹ ਦੋਵੇਂ ਵੀ ਠੀਕ ਠਾਕ ਨੇ। ਸ਼ਾਮ ਤੱਕ ਉਹ ਦੋਵੇਂ ਗੁਰਬਖਸ਼ ਕੋਲ ਬੈਠੇ ਰਹੇ। ਰਾਤ ਨੂੰ ਕੋਚ ਰੋਟੀ ਲੈ ਕੇ ਆਇਆ ਤਾਂ ਦੋਵੇਂ ਬਾਹਰ ਜਾ ਕੇ ਰੋਟੀ ਖਾਣ ਲੱਗੇ। ਕ੍ਰਿਸ਼ਨ, ਯਾਰ ਹਰਨੇਕ, ਭਾਜੀ ਨੂੰ ਤਾਂ ਭੂਰਾ ਜਿੰਨਾ ਫਰਕ ਨਹੀਂ, ਕਿੰਨੀ ਵਾਰ ਸਵੇਰ ਦੀ ਉਲਟੀ ਆ ਗਈ। ਹਰਨੇਕ, ਮੈਨੂੰ ਵੀ ਫਿਕਰ ਲੱਗੀ ਆ, ਕਿਉਂ ਨਾ ਆਪਾਂ ਆਪਣੇ ਵੀਰੇ ਦੇ ਕੋਚ ਦੋਸਤ ਨੂੰ ਨਾਲ ਲੈ ਕੇ ਡਾਕਟਰ ਨੂੰ ਮਿਲ ਲਈਏ। ਉਹ ਦੋਵੇਂ ਹਸਪਤਾਲ ਦੇ ਅੰਦਰ ਗਏ। ਕੋਚ ਨੂੰ ਨਾਲ ਲੈ ਕੇ ਡਾਕਟਰ ਨੂੰ ਮਿਲਣ ਗਏ। ਕੋਚ ਨੇ ਜਦੋਂ ਗੁਰਬਖਸ਼ ਦੀ ਸਿਹਤ ਬਾਰੇ ਪੁੱਛਿਆ ਤਾਂ ਡਾਕਟਰ ਨੇ ਦੱਸਿਆ, ਗੁਰਬਖਸ਼ ਦੇ ਪੇਟ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ, ਰਿਪੋਰਟ ਵਿੱਚ ਵੀ ਕੋਈ ਫਰਕ ਨਹੀਂ ਆਇਆ। 2 ਦਿਨ ਬਾਅਦ ਲੱਤ ਦਾ ਐਕਸਰਾ ਕਰਨਾ ਏ। ਡਾਕਟਰਾਂ ਨੇ ਉਹਨਾਂ ਨੂੰ ਤਸੱਲੀ ਦਿੱਤੀ ਕਿ ਜਲਦੀ ਹੀ ਗੁਰਬਖਸ਼ ਨੂੰ ਫਰਕ ਪੈ ਜਾਣਾ। ਉਹ ਤਿੰਨੇ ਜਣੇ ਡਾਕਟਰ ਦੇ ਕਮਰੇ ਵਿੱਚੋਂ ਬਾਹਰ ਆ ਗਏ। ਕੋਚ ਨੇ ਹਰਨੇਕ ਹੋਣਾਂ ਨੂੰ ਫਿਰ ਤੋਂ ਹੌਸਲਾ ਦਿੱਤਾ। ਹਰਨੇਕ ਤੇ ਕ੍ਰਿਸ਼ਨ ਹਸਪਤਾਲ ਵਿੱਚ ਰੁਕ ਗਏ। 3 ਦਿਨ ਬਾਅਦ ਲੱਤ ਦਾ ਐਕਸਰਾ ਹੋਇਆ। ਲੱਤ ਨੂੰ ਕੋਈ ਫਰਕ ਨਹੀਂ ਪਿਆ। ਜਦੋਂ ਹਰਨੇਕ ਹੁਣੀ ਡਾਕਟਰ ਨੂੰ ਮਿਲਣ ਗਏ, ਉਹਨਾਂ ਨੇ ਦੱਸਿਆ, ਗੁਰਬਖਸ਼ ਦਾ ਦੁਬਾਰਾ ਆਪਰੇਸ਼ਨ ਕਰਨਾ ਪੈਣਾ। ਹਰਨੇਕ ਨੇ ਤਾਰ ਕਰਕੇ ਆਪਣੇ ਬਾਪੂ ਜੀ ਨੂੰ ਗੁਰਬਖਸ਼ ਦੀ ਸਿਹਤ ਬਾਰੇ ਦੱਸ ਦਿੱਤਾ, ਪਰ ਹਰਜੀਤ ਨੂੰ ਕੁਝ ਵੀ ਦੱਸਣ ਤੋਂ ਮਨਾ ਕਰ ਦਿੱਤਾ। ਪਰ ਹਰਜੀਤ ਦਾ ਦਿਲ ਤਾਂ ਉਹਨੂੰ ਹੀ ਪੁੱਛਿਆ ਜਾਣ।
ਉਹਨੂੰ ਬਸ ਹਰ ਘੜੀ ਗੁਰਬਖਸ਼ ਦੀ ਹੀ ਫਿਕਰ ਰਹਿੰਦੀ ਸੀ। ਨਾ ਗੁਰਬਖਸ਼ ਕੋਲ ਜਾ ਸਕਦੀ ਸੀ, ਹਲੇ ਉਹਦੀ ਬੱਚੀ ਬਹੁਤ ਛੋਟੀ ਸੀ। ਬਸ ਹਰ ਪਲ ਆਪਣੀ ਗੁਰਬਖਸ਼ ਦੀ ਸਲਾਮਤੀ ਦੀ ਅਰਦਾਸ ਕਰਦੀ ਰਹਿੰਦੀ। ਉਹ ਰੋਜ਼ ਜਵਾਬੀ ਕਾਰਡ ਲਿਖਦੀ। ਕ੍ਰਿਸ਼ਨ ਕਿਸੇ ਦਾ ਜਵਾਬ ਭੇਜ ਦਿੰਦਾ, ਬਸ ਲਿਖ ਦਿੰਦਾ ਕਿ ਗੁਰਬਖਸ਼ ਠੀਕ ਠਾਕ ਆ। 20 ਦਿਨ ਹੋ ਗਏ ਸੀ ਐਕਸੀਡੈਂਟ ਨੂੰ। ਅੱਜ ਗੁਰਬਖਸ਼ ਦੀ ਲੱਤ ਦਾ ਦੁਬਾਰਾ ਆਪਰੇਸ਼ਨ ਕਰਨਾ ਸੀ। ਗੁਰਬਖਸ਼ ਦੀ ਸਿਹਤ ਕਮਜ਼ੋਰ ਸੀ, ਇਨਫੈਕਸ਼ਨ ਬਹੁਤ ਵੱਧ ਗਈ ਸੀ। ਸਿਰ ਦੇ ਜ਼ਖਮ ਕੁਝ ਠੀਕ ਸੀ। ਗੁਰਬਖਸ਼ ਨੇ ਹਿੰਮਤ ਨਹੀਂ ਹਾਰੀ। ਗਲੂਕੋਜ਼ ਤੇ ਦਵਾਈਆਂ ਨਾਲ ਉਸ ਦੀ ਜ਼ਿੰਦਗੀ ਚੱਲਦੀ ਸੀ। ਆਪਰੇਸ਼ਨ ਤੋਂ ਪਹਿਲਾਂ ਸ਼ਾਮ ਨੂੰ ਗੁਰਬਖਸ਼ ਦੇ ਬਾਪੂ ਜੀ ਉਦੈਪੁਰ ਪਹੁੰਚ ਗਏ, ਪਰ ਉਦੋਂ ਤੱਕ ਗੁਰਬਖਸ਼ ਨੂੰ ਆਪਰੇਸ਼ਨ ਥੀਏਟਰ ਵਿੱਚ ਲੈ ਗਏ। ਬਾਪੂ ਜੀ ਹਰਨੇਕ ਹੁਣਾਂ ਨੂੰ ਦੇਖ ਕੇ ਹੀ ਸਮਝ ਗਏ ਸੀ ਕਿ ਗੁਰਬਖਸ਼ ਠੀਕ ਨਹੀਂ, ਪਰ ਬਾਪੂ ਜੀ ਉਹਨਾਂ ਦੋਵਾਂ ਨੂੰ ਹੌਸਲਾ ਦੇਣ ਲੱਗੇ। ਉਹਨਾਂ ਨੇ ਕਿਹਾ, ਮਨ ਹੌਲਾ ਨਾ ਕਰੋ, ਬੈਠ ਕੇ ਪਾਠ ਕਰੋ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੋ। ਹਰਨੇਕ ਦਾ ਮਨ ਨਹੀਂ ਖੜਦਾ ਸੀ, ਉਹਦਾ ਧਿਆਨ ਗੁਰਬਖਸ਼ ਵੱਲ ਹੀ ਸੀ। ਆਪਰੇਸ਼ਨ ਬਹੁਤ ਲੰਬਾ ਚੱਲਿਆ, ਕਈ ਘੰਟੇ ਲੰਘੇ। ਨਰਸਾਂ ਅੰਦਰੋਂ ਆਉਂਦੀਆਂ ਫਿਰ ਮੁੜ ਜਾਂਦੀਆਂ, ਜੇ ਕੁਝ ਪੁੱਛਦੇ ਬਸ ਚੁੱਪਚਾਪ ਅੰਦਰ ਚਲੀਆਂ ਜਾਂਦੀਆਂ। ਹਰਨੇਕ ਵੀ ਆਪਣੇ ਬਾਪੂ ਜੀ ਕੋਲ ਜਾ ਕੇ ਬੈਠ ਗਿਆ। ਕਿੰਨੇ ਹੀ ਘੰਟਿਆਂ ਬਾਅਦ ਆਪਰੇਸ਼ਨ ਥੀਏਟਰ ਦਾ ਗੇਟ ਖੁੱਲਿਆ। ਹਰਨੇਕ ਤੇ ਕ੍ਰਿਸ਼ਨ ਜਲਦੀ ਨਾਲ ਗੇਟ ਦੇ ਨੇੜੇ ਚਲੇ ਗਏ। ਜਦ ਤੱਕ ਡਾਕਟਰ ਬਾਹਰ ਆਇਆ, ਬਾਪੂ ਜੀ ਤੇ ਕੋਚ ਵੀ ਆ ਗਏ। ਡਾਕਟਰ ਕੋਚ ਨੂੰ ਦੱਸਣ ਲੱਗਿਆ ਕਿ ਆਪਰੇਸ਼ਨ ਠੀਕ ਹੋ ਗਿਆ ਹੈ, ਪਰ ਅਗਲੇ 24 ਤੋਂ 48 ਘੰਟੇ ਗੁਰਬਖਸ਼ ਲਈ ਬਹੁਤ ਭਾਰੀ ਨੇ, ਕਿਉਂਕਿ ਇਨਫੈਕਸ਼ਨ ਨੂੰ ਠੀਕ ਹੋਣ ਨੂੰ ਸਮਾਂ ਲੱਗਣਾ ਹੈ। ਅਸੀਂ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ, ਬਾਕੀ ਸਭ ਕੁਝ ਪਰਮਾਤਮਾ ਦੇ ਹੱਥ ਆ। ਬਾਪੂ ਜੀ ਨੇ ਡਾਕਟਰ ਦਾ ਧੰਨਵਾਦ ਕੀਤਾ ਤੇ ਸਾਰਿਆਂ ਨੂੰ ਹੌਸਲਾ ਦਿੱਤਾ ਕਿ ਜਿਵੇਂ ਵਾਹਿਗੁਰੂ ਜੀ ਨੇ ਹੁਣ ਤੱਕ ਗੁਰਬਖਸ਼ ਦਾ ਸਾਥ ਦਿੱਤਾ, ਅੱਗੇ ਵੀ ਉਹਨਾਂ ਨੇ ਸਹਾਈ ਹੋਣਾ ਹੈ। ਇਸ ਟਾਈਮ ਤਾਂ ਗੁਰਬਖਸ਼ ਨੂੰ ਮਿਲਣ ਦੀ ਕਿਸੇ ਨੂੰ ਵੀ ਇਜਾਜ਼ਤ ਨਹੀਂ ਸੀ। ਤੜਕੇ 2 ਵੱਜ ਗਏ ਸੀ, ਇਸ ਲਈ ਕੋਚ ਨੇ ਸਾਰਿਆਂ ਨੂੰ ਯੂਨਿਟ ਚੱਲਣ ਨੂੰ ਕਿਹਾ, ਪਰ ਕ੍ਰਿਸ਼ਨ ਨੇ ਬਾਪੂ ਜੀ ਤੇ ਹਰਨੇਕ ਨੂੰ ਭੇਜ ਦਿੱਤਾ ਕਿ ਉਹ ਆਰਾਮ ਕਰ ਲੈਣਗੇ। ਬਾਪੂ ਜੀ ਕੱਲ੍ਹ ਦੇ ਲੰਬੇ ਸਫ਼ਰ ਤੋਂ ਆਏ ਸੀ, ਇਸ ਲਈ ਉਹ ਥੋੜੇ ਟਾਈਮ ਲਈ ਆਰਾਮ ਕਰਨ ਲੱਗੇ। ਹਰਨੇਕ ਨੂੰ ਵੀ ਨੀਂਦ ਆ ਗਈ। ਬਾਪੂ ਜੀ ਸਵੇਰ ਹੁੰਦੇ ਹੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਗੁਰਬਖਸ਼ ਦੀ ਤੰਦਰੁਸਤੀ ਲਈ ਅਰਦਾਸ ਕਰਨ ਲਈ ਚਲੇ ਗਏ। ਹਰਨੇਕ ਵੀ ਬਾਅਦ ਵਿੱਚ ਨਹਾ ਕੇ ਤਿਆਰ ਹੋ ਗਿਆ। ਜਦੋਂ ਤੱਕ ਬਾਪੂ ਜੀ ਵਾਪਸ ਆਏ, ਕੋਚ ਉਹਨਾਂ ਲਈ ਚਾਹ ਤੇ ਨਾਸ਼ਤਾ ਲੈ ਆਇਆ। ਹਰਨੇਕ ਨੂੰ ਗੁਰਬਖਸ਼ ਕੋਲ ਜਾਣ ਦੀ ਕਾਹਲੀ ਲੱਗੀ ਸੀ। ਉਸਨੇ ਤੇ ਬਾਪੂ ਜੀ ਨੇ ਬਹੁਤ ਥੋੜਾ ਖਾਧਾ ਤੇ ਹਸਪਤਾਲ ਆ ਗਏ।
ਗੁਰਬਖਸ਼ ਐਮਰਜੈਂਸੀ ਵਾਰਡ ਵਿੱਚ ਸੀ। 5-10 ਮਿੰਟ ਇੱਕ ਜਣਾ ਦਿਨ ਵਿੱਚ ਸਵੇਰੇ ਸ਼ਾਮ ਮਿਲ ਸਕਦਾ ਸੀ। ਬਾਪੂ ਜੀ ਹਸਪਤਾਲ ਵਿੱਚ ਆ ਕੇ ਸਵੇਰੇ 10 ਵਜੇ ਗੁਰਬਖਸ਼ ਨੂੰ ਮਿਲਣ ਗਿਆ। ਬਾਪੂ ਜੀ ਤੋਂ ਦੇਖ ਨਹੀਂ ਹੋਇਆ, ਗੁਰਬਖਸ਼ ਬੇਹੋਸ਼ ਸੀ। ਉਹ 10 ਮਿੰਟ ਰੁਕ ਕੇ ਬਾਹਰ ਆ ਗਏ। ਹਰਨੇਕ ਚੁੱਪ ਸੀ। ਉਹ ਹਸਪਤਾਲ ਰੁਕ ਗਿਆ। ਬਾਪੂ ਜੀ ਤੇ ਕ੍ਰਿਸ਼ਨ ਯੂਨਿਟ ਵਾਪਸ ਚਲੇ ਗਏ। ਰਾਤ ਨੂੰ ਦੋਵੇਂ ਜਣੇ ਇਸ ਉਮੀਦ ਨਾਲ ਹਸਪਤਾਲ ਗਏ ਕਿ ਗੁਰਬਖਸ਼ ਨੂੰ ਹੋਸ਼ ਆ ਗਿਆ ਹੋਊ। ਹਰਨੇਕ ਸ਼ਾਮ ਵੇਲੇ ਗੁਰਬਖਸ਼ ਨੂੰ ਮਿਲਣ ਗਿਆ, ਪਰ ਉਸ ਨੂੰ ਹੋਸ਼ ਨਹੀਂ ਆਇਆ ਸੀ। ਬਾਪੂ ਜੀ ਅੱਜ ਰਾਤ ਕ੍ਰਿਸ਼ਨ ਦੇ ਨਾਲ ਹੀ ਹਸਪਤਾਲ ਵਿੱਚ ਰੁਕੇ। ਨਾ ਹਰਨੇਕ ਹੀ ਵਾਪਸ ਗਿਆ। ਉਸ ਨੂੰ ਸਭ ਨੂੰ ਉਮੀਦ ਸੀ ਕਿ ਅੱਜ ਰਾਤ ਨੂੰ ਗੁਰਬਖਸ਼ ਨੂੰ ਹੋਸ਼ ਆ ਜਾਏਗਾ। ਉਹ ਤਿੰਨੇ ਜਣੇ ਸਾਰੀ ਰਾਤ ਬੈਠੇ ਰਹੇ। ਜੇ ਕੋਈ ਸੌਣ ਦੀ ਕੋਸ਼ਿਸ਼ ਵੀ ਕਰਦਾ, ਨੀਂਦ ਕਿੱਥੇ ਆਉਂਦੀ? ਦਿਨ ਚੜ੍ਹਨ ਵਾਲਾ ਹੋ ਗਿਆ ਸੀ। 26-27 ਘੰਟੇ ਹੋ ਗਏ ਸੀ ਆਪਰੇਸ਼ਨ ਨੂੰ, ਪਰ ਹਲੇ ਤੱਕ ਗੁਰਬਖਸ਼ ਨੂੰ ਹੋਸ਼ ਨਹੀਂ ਆਇਆ। ਬਾਪੂ ਜੀ ਹਰਨੇਕ ਨੂੰ ਧੱਕੇ ਨਾਲ ਹੀ ਕਮਰੇ ਵਿੱਚ ਲੈ ਗਏ ਤਾਂ ਕਿ ਉਹ ਦੋ ਘੜੀ ਸੌਂ ਜਾਵੇ। ਉਹ ਆਪ ਨਹਾ ਕੇ ਗੁਰਦੁਆਰਾ ਸਾਹਿਬ ਚੱਲੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਣ ਤੋਂ ਬਾਅਦ ਬਾਪੂ ਜੀ ਉੱਥੇ ਬੈਠ ਕੇ ਪਾਠ ਕਰਨ ਲੱਗ ਗਏ। ਫਿਰ ਸੇਵਾ ਕਰਨ ਤੋਂ ਬਾਅਦ ਕਮਰੇ ਵਿੱਚ ਆ ਗਏ। ਦਿਨ ਦੇ 11 ਵੱਜ ਗਏ ਸੀ। ਕੋਚ ਹਰਨੇਕ ਨੂੰ ਮਿਲ ਕੇ ਕ੍ਰਿਸ਼ਨ ਕੋਲ ਹਸਪਤਾਲ ਚਲਾ ਗਿਆ। ਉਧਰ ਗੁਰਬਖਸ਼ ਨੂੰ ਆਪਰੇਸ਼ਨ ਤੋਂ ਬਾਅਦ ਥੋੜਾ ਹੋਸ਼ ਆਇਆ। ਨਰਸ ਨੇ ਆ ਕੇ ਕ੍ਰਿਸ਼ਨ ਨੂੰ ਗੁਰਬਖਸ਼ ਬਾਰੇ ਦੱਸਿਆ ਤਾਂ ਕ੍ਰਿਸ਼ਨ ਰੱਬ ਦਾ ਸ਼ੁਕਰਾਨਾ ਕਰਦਾ ਹੋਇਆ ਐਮਰਜੈਂਸੀ ਵਾਰਡ ਵਿੱਚ ਚਲਾ ਗਿਆ। ਆਕਸੀਜਨ ਲੱਗੀ ਹੋਈ ਸੀ। ਗੁਰਬਖਸ਼ ਨੂੰ ਚੰਗੀ ਤਰ੍ਹਾਂ ਹੋਸ਼ ਨਹੀਂ ਆਇਆ, ਬੋਲ ਵੀ ਨਹੀਂ ਹੋਇਆ, ਪਰ ਕ੍ਰਿਸ਼ਨ ਦੇ ਮਨ ਨੂੰ ਕੁਝ ਧਰਵਾਸ ਹੋ ਗਿਆ ਸੀ। ਵਾਰਡ ਵਿੱਚੋਂ ਬਾਹਰ ਆਇਆ ਤਾਂ ਕੋਚ ਵੀ ਆ ਗਿਆ ਸੀ। ਕ੍ਰਿਸ਼ਨ ਨੇ ਗੁਰਬਖਸ਼ ਬਾਰੇ ਸਾਰਾ ਕੁਝ ਉਹਨਾਂ ਨੂੰ ਦੱਸ ਦਿੱਤਾ। ਕੋਚ ਤੇ ਕ੍ਰਿਸ਼ਨ ਦੋਵੇਂ ਜਣੇ ਡਾਕਟਰ ਨੂੰ ਮਿਲਣ ਗਏ। ਕੋਚ: ਡਾਕਟਰ ਸਾਹਿਬ, ਗੁਰਬਖਸ਼ ਨੂੰ ਚੰਗੀ ਤਰ੍ਹਾਂ ਹੋਸ਼ ਕਿਉਂ ਨਹੀਂ ਆਉਂਦਾ? ਕਾਫੀ ਸਮਾਂ ਬੀਤ ਗਿਆ ਆਪਰੇਸ਼ਨ ਹੋਏ ਨੂੰ। ਡਾਕਟਰ: ਬਹੁਤ ਵੱਡਾ ਆਪਰੇਸ਼ਨ ਸੀ, ਮੈਨੂੰ ਖੁਦ ਨਹੀਂ ਪਤਾ ਕੀ ਹੋਣਾ, ਕੋਈ ਚਾਂਸ ਨਹੀਂ ਸੀ। ਮੈਂ ਤਾਂ ਸਿਗਨਲ ਕੋਰ ਵਿੱਚ ਹੀ ਸਭ ਲਿਖ ਕੇ ਭੇਜ ਦਿੱਤਾ ਸੀ। ਅਫਸਰ ਇਹੀ ਚਾਹੁੰਦੇ ਸੀ ਕਿ ਆਪਰੇਸ਼ਨ ਦਾ ਰਿਸਕ ਲੈਣਾ ਚਾਹੀਦਾ। ਕ੍ਰਿਸ਼ਨ: ਹੁਣ ਭਾਜੀ ਨੂੰ ਕਦੋਂ ਤੱਕ ਚੰਗੀ ਤਰ੍ਹਾਂ ਹੋਸ਼ ਆਏਗਾ? ਡਾਕਟਰ ਫਿਰ ਤੋਂ ਦੱਸਣ ਲੱਗਾ ਕਿ ਗੁਰਬਖਸ਼ ਬਹੁਤ ਹਿੰਮਤ ਵਾਲਾ ਹੈ। ਉਹਨੂੰ ਪਤਾ ਸੀ ਆਪਰੇਸ਼ਨ ਟਾਈਮ ਉਹਦੀ ਜਾਨ ਵੀ ਜਾ ਸਕਦੀ ਆ, ਫਿਰ ਵੀ ਉਹਨੇ ਆਪਰੇਸ਼ਨ ਕਰਵਾਉਣ ਨੂੰ ਹਾਂ ਕਰ ਦਿੱਤੀ ਸੀ। ਤੁਸੀਂ ਟੈਨਸ਼ਨ ਨਾ ਲਵੋ, ਗੁਰਬਖਸ਼ ਨੇ ਹੌਲੀ-ਹੌਲੀ ਠੀਕ ਹੋ ਜਾਣਾ। ਕੋਚ ਨੇ ਡਾਕਟਰ ਤੋਂ ਇੱਕ ਹੋਰ ਇਜਾਜ਼ਤ ਲੈ ਲਈ ਕਿ ਗੁਰਬਖਸ਼ ਦਾ ਖਾਣਾ ਜੀ ਉਹ ਆਪਣੇ ਘਰ ਤੋਂ ਬਣਾ ਕੇ ਲੈ ਆਇਆ ਕਰੇ। ਕ੍ਰਿਸ਼ਨ ਤੇ ਕੋਚ ਬਾਹਰ ਆ ਗਏ। ਉਦੋਂ ਤੱਕ ਬਾਪੂ ਜੀ ਤੇ ਹਰਨੇਕ ਵੀ ਆ ਗਏ ਸੀ। ਕੋਚ ਨੇ ਗੁਰਬਖਸ਼ ਦੀ ਸਿਹਤ ਬਾਰੇ ਸਭ ਕੁਝ ਉਹਨਾਂ ਨੂੰ ਵੀ ਸਮਝਾ ਦਿੱਤਾ। ਬਾਪੂ ਜੀ ਨੂੰ ਹੁਣ ਆਸ ਬਚ ਗਈ ਸੀ ਕਿ ਹੌਲੀ-ਹੌਲੀ ਹੀ ਸਹੀ ਗੁਰਬਖਸ਼ ਨੂੰ ਹੋਸ਼ ਆ ਜਾਏਗਾ, ਪਰ ਹਰਨੇਕ ਦਾ ਦਿਲ ਨਹੀਂ ਖੜਦਾ ਸੀ।
ਕ੍ਰਿਸ਼ਨ ਨੇ ਉਹਨੂੰ ਸਮਝਾਇਆ ਕਿ ਮੈਂ ਡਾਕਟਰ ਨੂੰ ਮਿਲ ਕੇ ਆਇਆ, ਬਹੁਤ ਜਲਦੀ ਭਾਜੀ ਨੂੰ ਹੋਸ਼ ਆ ਜਾਣਾ ਹੈ। ਦੁਪਹਿਰ ਤੋਂ ਬਾਅਦ ਨਰਸ ਨੇ ਆ ਕੇ ਕ੍ਰਿਸ਼ਨ ਨੂੰ ਕਿਹਾ ਕਿ ਗੁਰਬਖਸ਼ ਤੁਹਾਡਾ ਨਾਮ ਲੈਂਦਾ। ਕ੍ਰਿਸ਼ਨ ਨੇ ਆ ਕੇ ਹਰਨੇਕ ਨੂੰ ਕਿਹਾ, ਭਾਜੀ ਨੂੰ ਹੋਸ਼ ਆ ਗਿਆ, ਪਰ ਉਸ ਦੀ ਨਾਲ ਜਾਣ ਦੀ ਹਿੰਮਤ ਨਹੀਂ ਹੋਈ। ਕ੍ਰਿਸ਼ਨ ਜਦੋਂ ਜਲਦੀ ਨਾਲ ਅੰਦਰ ਗਿਆ ਤਾਂ ਗੁਰਬਖਸ਼ ਨੇ ਅੱਖਾਂ ਖੋਲ੍ਹੀਆਂ। ਕ੍ਰਿਸ਼ਨ ਨੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਗੁਰਬਖਸ਼ ਕੋਲ ਜਾ ਕੇ ਉਸ ਦਾ ਹਾਲ ਚਾਲ ਪੁੱਛਣ ਲੱਗਾ। ਕ੍ਰਿਸ਼ਨ, ਭਾਜੀ ਸ਼ੁਕਰ ਤੁਹਾਨੂੰ ਹੋਸ਼ ਆਇਆ, ਅਸੀਂ ਤਾਂ ਬਹੁਤ ਡਰ ਗਏ ਸੀ। ਗੁਰਬਖਸ਼ ਦੀ ਆਵਾਜ਼ ਥਿਰਕਦੀ ਸੀ, ਫਿਰ ਵੀ ਉਹਨੇ ਕਿਹਾ ਕਿ ਠੀਕ ਆ ਤੇ ਹਰਨੇਕ ਬਾਰੇ ਪੁੱਛਣ ਲੱਗਾ ਕਿ ਉਹ ਠੀਕ ਆ? ਕ੍ਰਿਸ਼ਨ, ਉਹ ਠੀਕ ਆ ਭਾਜੀ, ਤੁਸੀਂ ਜ਼ਿਆਦਾ ਗੱਲ ਨਾ ਕਰੋ, ਆਰਾਮ ਕਰੋ, ਮੈਂ ਬਾਪੂ ਜੀ ਤੇ ਹਰਨੇਕ ਨੂੰ ਭੇਜਦਾ। ਗੁਰਬਖਸ਼, ਬਾਪੂ ਜੀ ਕਦੋਂ ਆਏ? ਕ੍ਰਿਸ਼ਨ, ਆਪਰੇਸ਼ਨ ਵਾਲੇ ਦਿਨ ਦੇ ਆਏ ਨੇ। ਕ੍ਰਿਸ਼ਨ ਨੇ ਬਾਹਰ ਆਏ ਤੋਂ ਬਾਪੂ ਜੀ ਅੰਦਰ ਗਏ। ਗੁਰਬਖਸ਼ ਨੂੰ ਠੀਕ ਦੇਖ ਕੇ ਉਹਨਾਂ ਦਾ ਮਨ ਕੁਝ ਸ਼ਾਂਤ ਹੋਇਆ, ਪਰ ਗੁਰਬਖਸ਼ ਦੀ ਹਾਲਤ ਠੀਕ ਨਹੀਂ ਸੀ। ਬਾਪੂ ਜੀ ਦੇ ਜਾਣ ਤੋਂ ਬਾਅਦ ਨਰਸ ਨੇ ਗੁਰਬਖਸ਼ ਨੂੰ ਦਵਾਈ ਦਿੱਤੀ, ਉਸ ਤੋਂ ਬਾਅਦ ਉਹ ਸੋ ਗਿਆ। ਬਾਪੂ ਜੀ ਹਰਨੇਕ ਨੂੰ ਸਮਝਾਉਣ ਲੱਗੇ ਕਿ ਜੇ ਆਪਾਂ ਹਿੰਮਤ ਹਾਰ ਗਏ ਤਾਂ ਗੁਰਬਖਸ਼ ਨੂੰ ਕਿਵੇਂ ਚੱਲਦਾ ਕਰਾਂਗੇ, ਪਰ ਦਿਲ ਤਾਂ ਬਾਪੂ ਜੀ ਦਾ ਵੀ ਕੋਈ ਪੁੱਛਿਆ ਹੀ ਜਾਣੇ। ਜਦੋਂ ਦੇ ਉਹ ਗੁਰਬਖਸ਼ ਨੂੰ ਮਿਲ ਕੇ ਆਏ ਸੀ, ਬਾਪੂ ਜੀ ਤੋਂ ਗੁਰਬਖਸ਼ ਹੱਡੀ ਦਾ ਪਿੰਜਰ ਬਣਿਆ ਦੇਖ ਹੀ ਨਹੀਂ ਹੋਇਆ ਸੀ। 3 ਆਪਰੇਸ਼ਨ ਇਕੱਠੇ ਹੋਏ ਗੁਰਬਖਸ਼ ਦੇ, ਉਹ ਬਹੁਤ ਤਕਲੀਫ ਵਿੱਚ ਸੀ। ਸ਼ਾਮ ਨੂੰ ਜਦੋਂ ਮਿਲਣ ਆਏ ਦਾ ਟਾਈਮ ਹੋਇਆ ਤਾਂ ਹਰਨੇਕ ਮਿਲਣ ਗਿਆ। ਬਸ 2 ਮਿੰਟ ਗੱਲ ਕਰਕੇ ਵਾਪਸ ਆ ਗਿਆ। ਉਹ ਤੋਂ ਆਪਣਾ ਵੀਰ ਇਸ ਹਾਲਤ ਵਿੱਚ ਦੇਖ ਨਹੀਂ ਹੁੰਦਾ ਸੀ। ਗੁਰਬਖਸ਼ ਖੁਦ ਵੀ ਇਹੀ ਚਾਹੁੰਦਾ ਸੀ ਕਿ ਹਰਨੇਕ ਹਲੇ ਥੋੜੇ ਦਿਨ ਉਸ ਕੋਲ ਨਾ ਆਵੇ। ਕ੍ਰਿਸ਼ਨ ਤੇ ਗੁਰਬਖਸ਼ ਨੇ ਹਿੰਮਤ ਨਹੀਂ ਹਾਰੀ ਸੀ। ਕ੍ਰਿਸ਼ਨ ਦਿਨ ਰਾਤ ਆਪਣੇ ਭਾਜੀ ਕੋਲ ਰਹਿੰਦਾ। ਗੁਰਬਖਸ਼ ਬਹੁਤ ਹੌਸਲੇ ਨਾਲ ਆਪਣੀਆਂ ਤਕਲੀਫਾਂ ਨਾਲ ਮੁਕਾਬਲਾ ਕਰ ਰਿਹਾ ਸੀ। ਗੁਰਬਖਸ਼ ਦੇ ਆਪਰੇਸ਼ਨ ਨੂੰ 10 ਦਿਨ ਹੋ ਗਏ ਸੀ। ਹੁਣ ਕੁਝ ਫਰਕ ਪੈਣ ਲੱਗਾ ਸੀ। ਕੋਚ ਘਰੋਂ ਹਲਕਾ ਜਿਹਾ ਕੁਝ ਖਾਣ ਨੂੰ ਬਣਾ ਕੇ ਲਿਆਉਂਦਾ, ਉਹ ਥੋੜਾ ਬਹੁਤ ਹਜ਼ਮ ਹੋਣ ਲੱਗ ਪਿਆ ਸੀ। ਹੁਣ ਬਾਪੂ ਜੀ ਨੂੰ ਹੌਸਲਾ ਹੋ ਗਿਆ ਕਿ ਗੁਰਬਖਸ਼ ਹੁਣ ਠੀਕ ਹੋਣ ਲੱਗ ਪਿਆ। ਬਾਪੂ ਜੀ ਗੁਰਬਖਸ਼ ਨੂੰ ਮਿਲ ਕੇ ਵਾਪਸ ਪਿੰਡ ਨੂੰ ਚਲੇ ਗਏ ਸੀ। ਗੁਰਬਖਸ਼ ਨੂੰ 2 ਮਹੀਨੇ ਤੋਂ ਉੱਪਰ ਸਮਾਂ ਲੰਘ ਗਿਆ ਸੀ ਹਸਪਤਾਲ ਦੇ ਐਮਰਜੈਂਸੀ ਵਾਰਡ ਵਿੱਚ ਪਏ ਨੂੰ। ਅੱਜ 2 ਮਹੀਨੇ ਬਾਅਦ ਉਹਨੂੰ ਸਹਾਰੇ ਨਾਲ ਬਿਠਾਇਆ ਗਿਆ। ਗੁਰਬਖਸ਼ ਨੇ ਇਸ ਥੋੜੇ ਜਿਹੇ ਟਾਈਮ ਵਿੱਚ ਹੀ ਹਰਜੀਤ ਦੀਆਂ ਕਿੰਨੀਆਂ ਹੀ ਚਿੱਠੀਆਂ ਦਾ ਜਵਾਬ ਇੱਕ ਵਿੱਚ ਹੀ ਲਿਖ ਕੇ ਕ੍ਰਿਸ਼ਨ ਨੂੰ ਫੜਾ ਪੋਸਟ ਕਰਨ ਨੂੰ ਕਿਹਾ। ਅੱਜ ਗੁਰਬਖਸ਼ ਨੂੰ ਵਾਰਡ ਵਿੱਚ ਸ਼ਿਫਟ ਕਰਨਾ ਸੀ। ਕ੍ਰਿਸ਼ਨ ਨੇ ਹਰਨੇਕ ਨੂੰ ਗੁਰਬਖਸ਼ ਕੋਲ ਭੇਜ ਦਿੱਤਾ ਤਾਂ ਕਿ ਵਾਰਡ ਵਿੱਚ ਆਉਣ ਵੇਲੇ ਨਾਲ ਹੋਵੇ।
ਆਪ ਕ੍ਰਿਸ਼ਨ ਚਿੱਠੀਆਂ ਪੋਸਟ ਕਰਕੇ ਯੂਨਿਟ ਚਲਾ ਗਿਆ। ਨਹਾ ਕੇ ਤਿਆਰ ਹੋਇਆ ਤਾਂ ਕੋਚ ਗੁਰਬਖਸ਼ ਲਈ ਖਾਣਾ ਬਣਾ ਕੇ ਫੜਾ ਗਿਆ। ਕ੍ਰਿਸ਼ਨ ਦੇ ਹਸਪਤਾਲ ਆਉਣ ਤੱਕ ਗੁਰਬਖਸ਼ ਨੂੰ ਵਾਰਡ ਵਿੱਚ ਸ਼ਿਫਟ ਕਰ ਦਿੱਤਾ ਸੀ। ਹਰਨੇਕ ਨੇ ਗੁਰਬਖਸ਼ ਨੂੰ ਖਾਣਾ ਖਵਾਉਣ ਤੋਂ ਬਾਅਦ ਥੋੜਾ ਟਾਈਮ ਉਹਦੇ ਨਾਲ ਗੱਲਾਂ ਕਰਨ ਤੋਂ ਬਾਅਦ ਬਾਹਰ ਆਇਆ ਤਾਂ ਕੋਚ ਆ ਗਏ ਸੀ। ਉਹ ਤਿੰਨ ਜਣੇ ਡਾਕਟਰ ਨੂੰ ਮਿਲਣ ਗਏ। ਡਾਕਟਰ, ਮੈਂ ਤੁਹਾਨੂੰ ਗੁਰਬਖਸ਼ ਬਾਰੇ ਇੱਕ ਗੱਲ ਕਰਨ ਲਈ ਬੁਲਾਇਆ। ਉਹਦੀ ਸਿਹਤ ਨੂੰ ਹੁਣ ਬਹੁਤ ਫਰਕ ਆ। ਲੱਤ ਦਾ ਜ਼ਖਮ ਠੀਕ ਹੋ ਰਿਹਾ, ਸਿਰ ਦੇ ਜ਼ਖਮ ਬਿਲਕੁਲ ਠੀਕ ਨੇ। ਬਸ 2 ਹਫ਼ਤੇ ਤੱਕ ਗੁਰਬਖਸ਼ ਨੂੰ ਜਲੰਧਰ ਹਸਪਤਾਲ ਵਿੱਚ ਸ਼ਿਫਟ ਕਰ ਦੇਵਾਂਗੇ। ਹਰਨੇਕ ਹੁਣੀ ਸੁਣ ਕੇ ਬਹੁਤ ਖੁਸ਼ ਹੋਏ। ਉਹ ਤਿੰਨੇ ਜਣੇ ਗੁਰਬਖਸ਼ ਕੋਲ ਚਲੇ ਗਏ। ਉਹਨਾਂ ਸਭ ਕੁਝ ਦੱਸਿਆ ਤੇ ਹਰਨੇਕ ਨੇ ਘਰ ਚਿੱਠੀ ਲਿਖ ਦਿੱਤੀ ਤੇ ਹਰਜੀਤ ਨੂੰ ਵੀ ਚਿੱਠੀ ਲਿਖ ਕੇ ਪੋਸਟ ਕਰ ਦਿੱਤੀ। ਵਾਰਡ ਵਿੱਚ ਆਉਣ ਤੋਂ ਬਾਅਦ ਕ੍ਰਿਸ਼ਨ ਤੇ ਹਰਨੇਕ 24 ਘੰਟੇ ਗੁਰਬਖਸ਼ ਕੋਲ ਹੀ ਹੁੰਦੇ। 2 ਹਫ਼ਤੇ ਬੀਤ ਗਏ। ਅੱਜ ਗੁਰਬਖਸ਼ ਨੂੰ ਜਲੰਧਰ ਵਾਲੇ ਹਸਪਤਾਲ ਭੇਜਣਾ ਸੀ। ਸਿਗਨਲ ਕੌਰ ਵੱਲੋਂ ਗੁਰਬਖਸ਼ ਨੂੰ ਭੇਜਣ ਦਾ ਪ੍ਰਬੰਧ ਕਰ ਦਿੱਤਾ ਸੀ। ਐਕਸੀਡੈਂਟ ਤੋਂ 3 ਮਹੀਨੇ 14 ਦਿਨ ਬਾਅਦ ਗੁਰਬਖਸ਼ ਹਸਪਤਾਲ ਵਿੱਚੋਂ ਨਿਕਲਿਆ ਸੀ, ਪਰ ਹਾਲੇ ਜਲੰਧਰ ਹਸਪਤਾਲ ਵਿੱਚ ਜਾਣਾ ਸੀ। ਯੂਨਿਟ ਦੇ ਅਫਸਰ, ਕੋਚ ਤੇ ਗੁਰਬਖਸ਼ ਦੇ ਸਾਰੇ ਦੋਸਤ ਜਾਣ ਤੋਂ ਪਹਿਲਾਂ ਉਸ ਨੂੰ ਮਿਲਣ ਲਈ ਆਏ। ਸ਼ਾਮ ਨੂੰ ਉਹ ਤਿੰਨੋਂ ਜਣੇ ਜਲੰਧਰ ਨੂੰ ਰਵਾਨਾ ਹੋ ਗਏ। ਜਲੰਧਰ ਵਾਲੇ ਹਸਪਤਾਲ ਪਹੁੰਚ ਕੇ ਗੁਰਬਖਸ਼ ਨੇ ਹਰਨੇਕ ਨੂੰ ਘਰ ਜਾਣ। ਧੰਨਵਾਦ ਜੀ। ਅਗਲਾ ਭਾਗ ਕੱਲ੍ਹ ਸਵੇਰੇ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।